ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਸ਼ਾਹੀ ਪਨੀਰ। ਕੈਮਰਾ ਵੀ ਹਿੱਲ ਰਿਹਾ। ਉਸ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਸੁੱਕੇ ਮਸਾਲੇ ਪਾ ਲਏ ਨੇ ਇਹਦੇ 'ਚ, ਤੁਸੀਂ ਦੇਖ ਸਕਦੇ ਆ। ਆਪਾਂ ਬਣਾ ਰਹੇ ਹਾਂ ਸ਼ਾਹੀ ਪਨੀਰ ਕੜਾਹੀ ਦੇ ਵਿੱਚ। ਕੁਛ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਇਹਦੇ 'ਚ ਮਸਾਲੇ ਪਾ ਲਏ ਨੇ ਤੇ ਇੱਦਾਂ ਕਰਕੇ ਇੱਕ ਦੋ ਕੁ ਇਲਾਇਚੀਆਂ ਪਾਈਆਂ ਸੀਗੀਆਂ ਤੇ ਇੱਕ ਵੱਡੀ ਇਲਾਇਚੀ ਪਾਈ ਆ ਤੇ ਥੋੜ੍ਹੇ ਜਿਹੇ ਆਹ ਪੱਤੇ ਜਿਹੇ ਪਾਏ ਨੇ। ਕੈਮਰਾ ਵੀ ਬੜਾ ਹਿੱਲਦਾ ਪਿਆ ਆ। ਤੇ ਇੱਦਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਭੁੰਨ ਲਾਂਗੇ। ਤੁਸੀਂ ਦੇਖ ਸਕਦੇ ਆ, ਜਿੱਦਾਂ ਕਿ ਤੇਲ ਆਪਾਂ ਥੋੜ੍ਹਾ ਜਿਹਾ ਤੇਜ਼ ਕਰ ਲਿਆ ਤੇਲ ਨੂੰ, ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਗ੍ਰਾਈਂਡ ਕੀਤੇ ਹੋਏ ਗੰਢੇ, ਪਿਆਜ਼, ਸਾਰਾ ਕੁਛ ਵਿੱਚ ਮਿਕਸ ਕੀਤਾ ਆ। ਦੇਸੀ ਸਟਾਈਲ 'ਚ ਦੇਸੀ ਤੜਕਾ ਲਾ ਰਹੇ ਹਾਂ ਆਪਾਂ। ਇਹਦੇ 'ਚ ਆਪਾਂ ਪਿਆਜ਼ ਸਿੱਟ ਲਏ ਆ। ਅੱਜ ਦੀ ਆਪਣੀ ਰੈਸਪੀ ਹੈਗੀ ਆ ਸ਼ਾਹੀ ਪਨੀਰ। ਸੌਖੇ ਤੇ ਆਸਾਨ ਤਰੀਕੇ ਨਾਲ ਬਣਾਉਣਾ ਆਪਾਂ ਸ਼ਾਹੀ ਪਨੀਰ। ਤੇ ਪਿਆਜ਼ ਪਿਊਜ਼ ਚੰਗੀ ਤਰ੍ਹਾਂ ਪਾ ਲਈਏ। ਤੁਸੀਂ ਦੇਖ ਸਕਦੇ ਆਪਾਂ ਤੜਕਾ ਪਾ ਲਿਆ ਇਹਦੇ ਵਿੱਚ, ਮਤਲਬ ਪਿਆਜ਼ ਪਾ ਲਏ ਨੇ। ਹੁਣ ਪਿਆਜ਼ਾਂ ਨੂੰ ਭੁੰਨਾਂਗੇ ਤੇ ਮੇਰੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਰਾ ਆਹ ਡੱਬੇ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਨਾ, ਇਹਦੇ ਵਿੱਚ ਮਿਰਚਾਂ ਤਾਂ ਥੱਲੇ ਰਹਿ ਗਈਆਂ ਨੇ ਤੇ ਫੇਰ ਤੁਹਾਨੂੰ ਮਿਲਦਾ ਆ। ਜਿੱਦਾਂ ਕਿ ਆਪਾਂ ਪਿਆਜ਼ ਨੂੰ ਭੁੰਨਣ ਲਈ ਆਪਣੇ ਸਵਾਦ ਅਨੁਸਾਰ ਆਪਾਂ ਨਮਕ ਪਾ ਲਿਆ ਸੀ ਇਹਦੇ ਵਿੱਚ। ਹਰੀ ਮਿਰਚ ਪਾ ਲਈ ਸੀਗੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ 'ਚ ਦਰਦਰੀ ਮਿਰਚ, ਦਰਦਰੀ ਦੇਖ ਰਹੇ ਹੋ ਤੁਸੀਂ, ਥੋੜ੍ਹੀ ਜਿਹੀ ਆਹ ਪਾਵਾਂਗੇ, ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ ਦਾ ਪਾਊਡਰ। ਤੇ ਨਦਰ ਕੀ ਕਰਦਾ ਇੱਥੇ? ਨਦਰ ਇੱਥੇ ਲੁਕਿਆ ਆ। ਆਹ ਲੁਕਿਆ ਸਾਡਾ ਬਾਂਦਰ।
ਮੈਂ ਦੇਖਦਾ ਤੈਨੂੰ।
ਆ ਮੈਨੂੰ ਦੇਖਦੇ ਨਦਰ। ਤੇ ਇੱਧਰ ਆਪਣਾ ਤੜਕਾ ਤਿਆਰ ਹੁੰਦਾ ਪਿਆ ਆ।
ਚਲੋ ਨਦਰ, ਕੰਮ ਕਰੋ ਆਪਣਾ। ਤੇ ਆਹ ਵੀ ਆਪਣਾ ਡਨ ਹੋ ਗਿਆ ਆ। ਹੁਣ ਆਪਾਂ ਤੜਕਾ ਨੂੰ ਤਿਆਰ ਕਰ ਲਈਏ, ਫਿਰ ਇਹਦੇ 'ਚ ਆਪਾਂ ਪਾਉਂਦੇ ਆ ਕੀ ਕੀ ਪਾਉਣਾ ਆ। ਵੈਸੇ ਲੂਣ ਅਜੇ ਆਲਰੇਡੀ ਪਾ ਚੁੱਕੇ ਆ, ਮਿਰਚ ਵੀ ਵਿੱਚ ਹੀ ਗ੍ਰਾਈਂਡ ਕੀਤੀ ਹੋਈ ਸੀ, ਉਹ ਵੀ ਪਾ ਚੁੱਕੇ ਆ। ਇੱਕ ਪਾਵਾਂਗੇ ਆਪਾਂ ਇਹਦੇ 'ਚ ਪਿਆਜ਼। ਇਹਦੇ 'ਚ ਆਪਾਂ ਸਿਰਫ ਆਹ ਮਸਾਲੇ ਐਡ ਕਰਨੇ, ਹਲਦੀ, ਗਰਮ ਮਸਾਲਾ, ਲੂਣ ਆਪਾਂ ਪਾ ਚੁੱਕੇ ਆ। ਆਹ ਸੌਸ ਪਾਉਣੀ ਆਪਾਂ ਤੇ ਆਹ ਆਪਾਂ ਪਾਨਾ ਪਾਉਣਾ, ਮਤਲਬ ਕਿ ਮਲਾਈ। ਹਾਂਜੀ ਨਦਰ, ਹਾਂਜੀ। ਇੱਧਰ ਆਪਾਂ ਪਾਵਾਂਗੇ ਮਲਾਈ ਇਹਦੇ ਵਿੱਚ ਤੇ ਟਮਾਟਰ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਆ। ਹੁਣ ਆਪਾਂ ਤੜਕਾ ਆਪਣਾ ਆਲਰੇਡੀ ਤਿਆਰ ਹੋ ਰਿਹਾ। ਪਨੀਰ ਵੀ ਆਪਾਂ ਬਣਾ ਕੇ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਇਹਦੇ 'ਚ ਆਪਾਂ ਹਲਦੀ ਐਡ ਕਰ ਲਾਂਗੇ ਸਵਾਦ ਅਨੁਸਾਰ, ਗਰਮ ਮਸਾਲਾ ਪਾਵਾਂਗੇ। ਤੇ ਬਸ। ਹੁਣ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹਾ ਕਲਰ ਚੇਂਜ ਕਰਨ ਵਾਸਤੇ। ਕੈਮਰਾ ਬਹੁਤ ਘੁੰਮ ਰਿਹਾ ਤੇ ਕੈਮਰੇ ਵੱਲ ਦਾ ਧਿਆਨ ਤੁਸੀਂ ਘੱਟ ਦਿਓ, ਮੇਰੀ ਡਿਸ਼ ਵੱਲ ਜ਼ਿਆਦਾ ਧਿਆਨ ਦਿਓ। ਤੇ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਦਰਦਰੀ ਲਾਲ ਮਿਰਚ। ਆਲ ਡਨ, ਮਸਾਲੇ ਆਪਾਂ ਸਾਰੇ ਪਾ ਚੁੱਕੇ ਹਾਂ। ਬੜੀ ਆਸਾਨ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ ਆਪਾਂ ਇਹ ਸ਼ਾਹੀ ਪਨੀਰ। ਬਣਾਉਣਾ ਵੈਸੇ ਆਪਾਂ ਕੜਾਹੀ 'ਚ ਆ। ਹੁਣ ਇਹਦੇ 'ਚ ਆਪਾਂ ਕਰਾਂਗੇ ਟਮਾਟਰ ਐਡ। ਟਮਾਟਰਾਂ ਨੂੰ ਆਪਾਂ ਗ੍ਰਾਈਂਡ ਨਹੀਂ ਕੀਤਾ ਹੈਗਾ, ਕਿਉਂਕਿ ਆਪਾਂ ਥੋੜ੍ਹੀ ਜਿਹੀ ਸੌਸ ਵੀ ਪਾ ਲਾਂਗੇ ਨਾ ਵਿੱਚ। ਇਹ ਤਾਂ ਵੈਸੇ ਵੀ ਘੁਲ ਜਾਂਦੇ ਆ ਇਹ ਤਾਂ ਛੇਤੀ, ਉਹ ਸੌਖੇ ਹੀ।
ਇੰਡੀਆ ਤਾਂ ਆਪਣੇ ਉਹ ਮਿਲ ਜਾਂਦੀ ਕਰੀਮ, ਤੇ ਇੱਥੇ ਆਹ ਕਰੀਮ ਆ, ਇਹਨੂੰ ਆਪਾਂ ਕਰੀਮ ਨੂੰ ਪਾਵਾਂਗੇ ਇਹ ਵਾਲੀ ਨੂੰ। ਹੁਣ ਇਹਦੇ ਵਿੱਚ ਹੀ ਆਪਾਂ ਥੋੜ੍ਹੀ ਜਿਹੀ ਸੌਸ ਐਡ ਕਰ ਦਾਂਗੇ, ਜਿਹਦੇ ਨਾਲ ਕਿ ਆਪਣੇ ਸ਼ਾਹੀ ਪਨੀਰ ਦਾ ਥੋੜ੍ਹਾ ਕਲਰ ਸਹੀ ਆ ਜਾਏ। ਹੁਣ ਇਹਨੂੰ ਆਪਾਂ 5-7 ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ, ਯਾਨੀ ਕਿ ਫਰਾਈ ਕਰ ਲਾਂਗੇ ਮਸਾਲੇ ਨੂੰ। ਮਸਾਲੇ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਮਸਾਲਾ ਆਪਣਾ ਤੇਲ ਨਾ ਛੱਡ ਦੂਗਾ ਤੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਣਾ ਮਸਾਲਾ ਤਿਆਰ ਹੋ ਚੁੱਕਿਆ ਆ। ਉੱਦਾਂ ਕਈ ਤਾਂ ਇਹਨੂੰ ਸਾਰੇ ਨੂੰ ਤਿਆਰ ਕਰਕੇ ਬਾਅਦ 'ਚ ਗ੍ਰਾਈਂਡ ਵੀ ਕਰ ਲੈਂਦੇ ਆ, ਪਰ ਆਪਾਂ ਨਹੀਂ ਗ੍ਰਾਈਂਡ ਕਰਨਾ, ਆਪਾਂ ਸੌਖੇ ਤਰੀਕੇ ਨਾਲ ਬਣਾਉਣੀ ਆ। ਥੋੜ੍ਹੀ ਜਿਹੀ ਸੌਸ ਹੋਰ ਐਡ ਕਰ ਦਿੰਦੇ ਆ ਤੇ ਬਸ ਇੰਨੀ ਕੁ ਬਹੁਤ ਆ। ਹੁਣ ਇਹਨੂੰ ਆਪਾਂ ਭੁੰਨ ਲਈਏ ਚੰਗੀ ਤਰ੍ਹਾਂ। ਭੁੰਨ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ, ਤੇ ਐਂਡ ਤੱਕ ਮੇਰੀ ਵੀਡੀਓ ਜ਼ਰੂਰ ਦੇਖਿਓ। ਤੇ ਰਹਿ ਗਈ ਸੀਗੀ ਆਹ ਕਸਤੂਰੀ ਮੇਥੀ, ਆਹ ਆਪਾਂ ਹੁਣ ਇਹਦੇ 'ਚ ਐਡ ਕਰ ਦਿੰਦੇ ਆ। ਉਦੋਂ ਤੋਂ ਪਹਿਲਾਂ ਵੀ ਕਰ ਸਕਦੇ, ਆਪਾਂ ਬਾਅਦ 'ਚ ਕਰ ਦਿੱਤੀ ਆ। ਤਕਰੀਬਨ ਤਕਰੀਬਨ ਆਪਣਾ ਤੜਕਾ ਤਿਆਰ ਹੋ ਚੁੱਕਾ। ਤੁਸੀਂ ਜਿੱਦਾਂ ਦੇਖ ਸਕਦੇ ਆ ਕਿ ਤੇਲ ਛੱਡ ਚੁੱਕਿਆ ਆ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ। ਇਹਦੇ ਨਾਲ ਆਪਣਾ ਤੜਕਾ ਚੰਗੀ ਤਰ੍ਹਾਂ ਤਿਆਰ ਹੋ ਜਾਊਗਾ ਨਾ। ਤੇ ਪਿੱਛੋਂ ਥੋੜ੍ਹਾ ਜਿਹਾ ਚਲੋ ਨਾ, ਜੇ ਤੁਹਾਨੂੰ ਕੰਮ ਕਿਹਾ ਉਹ ਕਰੋ। ਹੁਣ ਜਿੱਦਾਂ ਆਪਾਂ ਦੇਖ ਸਕਦੇ ਹਾਂ ਤੁਸੀਂ, ਆਪਾਂ ਥੋੜ੍ਹਾ ਪਾਣੀ ਐਡ ਕਰ ਲਿਆ ਸੀਗਾ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਇਹ ਰਿੱਝ ਜਾਏਗਾ ਪਾਣੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਰੀਮ। ਤੇ ਬਣੇ ਰਹੋ ਮੇਰੇ ਵਲੌਗ ਦੇ ਐਂਡ ਤੱਕ। ਇੱਧਰ ਨਦਰ ਕੀ ਕਰ ਰਿਹਾ ਹੈ? ਤੇ ਬਾਅਦ ਚ ਪਾਉਂਦੇ ਆ। ਤੇ ਚਲੋ ਜੀ, ਆਪਾਂ ਤੜਕਾ ਥੋੜ੍ਹਾ ਭੁੰਨ ਲਈਏ, ਤਿਆਰ ਕਰ ਲਈਏ ਤੇ ਫਿਰ ਆਪਾਂ ਮਿਲਦੇ ਹਾਂ। ਬਣੇ ਰਹੋ ਮੇਰੀ ਵੀਡੀਓ ਦੇ ਨਾਲ ਐਂਡ ਤੱਕ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸੌਖਾ ਤੇ ਆਸਾਨ ਤਰੀਕਾ ਆਪਣਾ ਰੈਸਪੀ ਵਾਲਾ ਆ।
ਜੀ ਦੋਸਤੋ, ਤੁਸੀਂ ਦੇਖ ਚੁੱਕੇ ਆ ਕਿ ਆਪਾਂ ਹੁਣ ਇਹਦੇ 'ਚ ਆਹ ਮਲਾਈ ਐਡ ਕਰ ਲਈ ਆ ਪਾਣਾ, ਤੇ ਥੋੜ੍ਹਾ ਜਿਹਾ ਹੋਰ ਕਰਨਾ ਇਹਦੇ 'ਚ ਐਡ।
ਨਾ, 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 ਇਹ ਪਾਉਣਾ। ਇਹਦਾ ਇਹ ਵਿਖਾ।
ਨਾਲੇ ਆਹ ਅਸੀਂ ਪਨੀਰ ਬਣਾਇਆ ਹੋਇਆ ਆ, ਹੱਥ ਪਰੇ ਕਰੋ ਨਦਰ।
ਮੈਂ ਇਹ
ਨਹੀਂ, ਨਾ। ਆਹ ਪਨੀਰ ਅਸੀਂ ਬਣਾ ਚੁੱਕੇ ਆ।
ਯਾ, ਛੇਤੀ ਕਰ ਦੇ। ਇਹ ਪਾ ਦੇ ਹੱਥ। ਨਾ,
ਨਦਰ ਮੇਰੀ ਹੈਲਪ ਕਰ ਰਿਹਾ।
ਯਾ।
ਅਬ ਧਿਆਨ ਨਾਲ।
ਓਕੇ।
ਉੱਪਰ ਨੂੰ ਰੱਖੋ ਕੈਮਰਾ, ਇੱਥੇ ਰੱਖੋ।
ਓਕੇ। ਇੱਥੇ here?
ਯਾਰ ਨਹੀਂ, ਇੱਥੇ ਬਸ ਮੈਨੂੰ ਦੇ ਦਿਓ ਹੁਣ। ਹੁਣ ਜਿੱਦਾਂ ਕਿ ਆਪਣਾ ਤੜਕਾ ਤਿਆਰ ਹੋ ਚੁੱਕਿਆ ਹੈ, ਹੁਣ ਇਹਦੇ 'ਚ ਆਪਾਂ ਪਨੀਰ ਕੱਟ ਕੇ ਪਾਉਣਾ। ਪਨੀਰ ਆਪਾਂ ਘਰ ਬਣਾਇਆ ਸੀਗਾ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਆਹ ਵਾਲਾ ਪਨੀਰ ਆਪਾਂ ਹੁਣ ਇਹਦੇ ਆਪਾਂ ਕਟਿੰਗ ਕਰਦੇ ਹਾਂ। ਚਲੋ, ਚਲੋ, ਚਲੋ ਨਦਰ, ਛੇਤੀ ਕਰਕੇ ਆਓ। ਚਲੋ, ਚਲੋ, ਪਿੱਛੇ ਹਟੋ। ਨਹੀਂ, ਮੈਂ ਆਪੇ ਕਰ ਲੈਣਾ। ਹੁਣ ਆਪਾਂ ਜਿੱਦਾਂ ਕਿ ਆਹ ਪਨੀਰ ਨੂੰ ਕਟਿੰਗ ਕਰ ਲਈਏ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਦੇਖ ਸਕਦੇ ਆ, ਆਪਣੀ ਗ੍ਰੇਵੀ ਹੋ ਗਈ ਆ ਤਿਆਰ ਤੇ ਇਹਨੂੰ ਥੋੜ੍ਹਾ ਜਿਹਾ ਉਬਾਲਾ ਆ ਲੈਣ ਦਿਓ, ਰਿੱਝ ਲੈਣ ਦਿਓ। ਇੱਧਰ ਆਪਾਂ ਪਨੀਰ ਕੱਟ ਕੇ ਰੱਖ ਲਿਆ ਆ, ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਆਪਾਂ। ਇੱਧਰ ਨਦਰ ਕੰਮ ਕਰਦਾ ਪਿਆ। ਨਦਰ, ਕੀ ਕੰਮ ਕਰਦਾ ਪਿਆ?
ਮੈਂ ਇਹ ਕੰਮ ਕਰਦਾ।
ਆਹ ਦੇਖ ਲਓ ਨਦਰ ਕੀ ਕੰਮ ਕਰਦਾ ਪਿਆ। ਤੇ ਹਾਂ, ਨਦਰ ਨੂੰ ਜਿਹੜਾ ਕੰਮ ਕਿਹਾ ਉਹ ਕਰਨਾ ਨਹੀਂ, ਨਦਰ ਨੇ ਪੁੱਠਾ ਕੰਮ ਕਰਨਾ। ਹੁਣ ਆਪਾਂ ਗ੍ਰੇਵੀ ਆਪਣੀ ਤਿਆਰ ਹੋ ਗਈ ਹੈ, ਇਹਨੂੰ ਆਪਾਂ ਢੱਕ ਦਿੰਦੇ ਹਾਂ 5 ਕੁ ਮਿੰਟ ਤੇ ਫਿਰ ਇਹਦੇ 'ਚ ਆਪਾਂ ਕਰਾਂਗੇ ਐਡ ਪਨੀਰ। ਇਹਦੇ ਨਾਲ ਹੀ ਆਪਾਂ ਆਪਣੀ ਹੋ ਗਈ ਆ ਸ਼ਾਹੀ ਪਨੀਰ ਵਾਲੀ ਰੈਸਪੀ ਤਿਆਰ ਕੜਾਹੀ ਦੇ ਵਿੱਚ। ਤੇ ਇਹਨੂੰ ਥੋੜ੍ਹਾ ਜਿਹਾ ਉਬਾਲਾ ਆ ਲੈਣ ਦਿਓ ਤੇ ਫਿਰ ਆਪਾਂ ਬਾਕੀ ਦਾ ਕੰਮ ਅੱਗੇ ਦੇਖਦੇ ਹਾਂ, ਫਿਰ ਕੀ ਕਰਦੇ ਹਾਂ ਇਸ ਤੋਂ ਬਾਅਦ।
ਕੁਛ ਨਹੀਂ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਆਪਣੀ ਗ੍ਰੇਵੀ ਹੋ ਗਈ ਆ ਤਿਆਰ। ਹੁਣ ਇਹਦੇ 'ਚ ਆਪਾਂ ਕਰਾਂਗੇ, ਆਹੋ, ਆਹੋ। ਤੇ ਹੁਣ ਇਹਦੇ 'ਚ ਆਪਾਂ ਕਰਾਂਗੇ ਪਨੀਰ ਨੂੰ ਐਡ। ਤੇ ਫਿਰ ਆਪਾਂ ਗ੍ਰੇਵੀ ਨੂੰ ਮਤਲਬ ਕਿ ਜਿੰਨਾ ਕੁ ਆਪਾਂ ਸੰਘਣੀ ਰੱਖਣੀ ਜਾਂ ਪਤਲੀ, ਜਿੱਦਾਂ ਵੀ ਆਪਾਂ ਨੂੰ ਪਸੰਦ ਹੈ ਗ੍ਰੇਵੀ, ਉੱਦਾਂ ਹੀ ਤੁਸੀਂ ਰੱਖ ਸਕਦੇ ਆ। ਜੇ ਤਾਂ ਪਤਲੀ ਜ਼ਿਆਦਾ ਕਰਨੀ ਤੁਸੀਂ ਪਤਲੀ ਕਰ ਸਕਦੇ, ਜੇ ਥੋੜ੍ਹੀ ਸੰਘਣੀ ਖਾਣੀ ਸੰਘਣੀ ਕਰ ਸਕਦੇ ਆ। ਪਰ ਆਪਾਂ ਥੋੜ੍ਹਾ ਇਹਦੇ 'ਚ ਪਾਣੀ ਐਡ ਕਰਾਂਗੇ ਕਿਉਂਕਿ ਥੋੜ੍ਹੀ ਸੰਘਣੀ ਹੋ ਗਈ ਆ।
ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਲਓ ਜੀ, ਹੁਣ ਆਪਾਂ ਇਹ ਬਣਾ ਲਈ ਆ ਆਪਣੀ ਸਬਜ਼ੀ ਤਿਆਰ। ਹੁਣ ਇਹਨੂੰ ਉਬਾਲਾ ਆਊਗਾ, ਫਿਰ ਆਪਾਂ ਤੁਹਾਨੂੰ ਇਹਦੀ ਦਿਖਾਵਾਂਗੇ ਫਾਈਨਲ ਲੁੱਕ। ਹੁਣ ਆਪਾਂ ਨੂੰ ਢੱਕ ਕੇ ਰੱਖ ਲਿਆ। ਜੀ ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਆਪਣਾ ਸ਼ਾਹੀ ਪਨੀਰ ਹੋ ਗਿਆ ਤਿਆਰ। ਇਹਦੇ ਤੇ ਆਪਾਂ ਡੈਕੋਰੇਸ਼ਨ ਕਰ ਦਿੱਤੀ ਆ ਧਨੀਏ ਨਾਲ। ਧਨੀਆ, ਧਨੀਆ ਹੀ ਆ।
ਹਾਂਜੀ।
ਲਓ ਜੀ, ਆਪਾਂ ਕਰਤੀ ਆ ਆਪਣੇ ਸ਼ਾਹੀ ਪਨੀਰ ਦੀ ਡੈਕੋਰੇਸ਼ਨ ਤੇ ਆਪਣਾ ਪਨੀਰ ਹੋ ਗਿਆ ਬਣ ਕੇ ਤਿਆਰ। ਹੁਣ ਤੁਸੀਂ ਦੇਖ ਸਕਦੇ ਆ, ਆਪਣਾ ਸ਼ਾਹੀ ਪਨੀਰ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਨੂੰ ਖਾਵਾਂਗੇ ਤੇ ਇੰਜੋਏ ਕਰਾਂਗੇ। ਤੇ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਆਪਾਂ ਬਣਾ ਲਿਆ ਆ। ਤੁਸੀਂ ਵੀ ਬਣਾਇਓ ਤੇ ਘਰ ਵਿੱਚ ਟਰਾਈ ਵੀ ਕਰਿਓ। ਆਹ ਸੀ ਆਪਣੀ ਅੱਜ ਦੀ ਇੱਕ ਹੋਰ ਛੋਟੀ ਜਿਹੀ ਰੈਸਪੀ। ਇਸ ਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਦਾ ਐਂਡ ਕਰਦੇ ਹਾਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ। ਜਲਦੀ ਮਿਲਦੇ ਆ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਬਾਏ।